ਭੁੱਖ ਵੀ ਲੱਗੀ ਆ। ਭਾਬੀ, ਤੂੰ ਵੀ ਤੇ ਇੱਕ ਔਰਤ ਸੀ ਨਾ, ਤੂੰ ਔਰਤ ਦਾ ਦਰਦ ਸਮਝ ਸਕਦੀ ਸੀ। ਮੈਂ ਮਾਂ ਬਣਨ ਵਾਲੀ ਆ, ਤੈਨੂੰ ਤਾਂ ਪਤਾ ਸੀ ਨਾ।
ਵਾਹ ਸੀਰਤ, ਕੀ ਗੇਮ ਖੇਡੀ ਆ ਤੂੰ ਮੇਰੇ ਨਾਲ?
ਕੀ ਹੋ ਗਿਆ ਜੀ?
ਕੀ ਹੋ ਗਿਆ? ਮੈਨੂੰ ਪੁੱਛਦੀ ਐ? ਸਾਰਾ ਕੁਝ ਸੁਣ ਲਿਆ ਮੈਂ।
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਉਹ ਬੱਸ ਕਰ ਜਾ ਤੂੰ, ਇਹੋ ਜਿਹੀ ਗੱਲ ਕਿਉਂ ਨਹੀਂ ਹੈਗੀ? ਸਾਰਾ ਕੁਝ ਸੁਣ ਲਿਆ ਮੈਂ। ਕਿਹਦੇ ਨਾਲ ਭੱਜਣਾ ਤੂੰ?
ਚੱਲ ਚੱਲ ਠੀਕ ਹੈ ਫਿਰ, ਜੇ ਤੈਨੂੰ ਪਤਾ ਹੀ ਲੱਗ ਗਿਆ, ਆ ਜਾ ਫਿਰ ਆਪਾਂ ਬਹਿ ਕੇ ਗੱਲ ਹੀ ਕਰ ਲੈਣੇ ਆ ਸਾਫ਼ ਸਾਫ਼। ਚੱਲ ਆ ਜਾ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਚੱਲ ਬੈਠ ਇੱਥੇ, ਤੈਨੂੰ ਮੈਂ ਦੱਸਾਂ।
ਦੱਸ ਦੇ ਕੀ ਰਹਿ ਗਿਆ ਦੱਸਣ ਨੂੰ ਹੁਣ।
ਦੇਖ ਮੰਗੇ, ਮੈਂ ਤੈਨੂੰ ਐਂ ਕਹਿੰਦੀ ਆ, ਮੈਂ ਤੇਰੇ ਘਰੇ ਰਹਿੰਦੀ ਨੂੰ ਇੱਕ ਸਾਲ ਹੋ ਗਿਆ, ਪਰ ਮੈਂ ਕਿਸੇ ਮੁੰਡੇ ਨੂੰ ਪਿਆਰ ਕਰਦੀ ਆ, ਮੈਂ ਉਹਦੇ ਨਾਲ ਹੀ ਰਹਿਣਾ ਤੇ ਉਹਦੇ ਨਾਲ ਹੀ ਵਿਆਹ ਕਰਾਉਣਾ।
ਉਹ ਜਦੋਂ ਤੂੰ ਵਿਆਹ ਹੀ ਉਹਦੇ ਨਾਲ ਕਰਾਉਣਾ, ਫਿਰ ਮੇਰੇ ਨਾਲ ਕਿਉਂ ਕਰਾਇਆ? ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ ਹੈ?
ਜ਼ਿੰਦਗੀ ਤੇਰੀ ਬਰਬਾਦ ਨਹੀਂ, ਜ਼ਿੰਦਗੀ ਤਾਂ ਮੇਰੀ ਬਰਬਾਦ ਹੋਈ ਆ ਮੰਗੇ। ਵਿਆਹ ਤੋਂ ਪਹਿਲਾਂ ਦਾ ਪਿਆਰ ਕਰਦੀ ਆ ਮੈਂ ਉਹਨੂੰ, ਪਰ ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦੀ, ਮੈਂ ਉਹਦੇ ਕੋਲ ਹੀ ਜਾਣਾ।
ਨਾਲੇ ਮੈਨੂੰ ਮੇਰੀ ਭੈਣ ਤੋਂ ਤੜਵਾਤਾ।
ਮੈਂ ਨਹੀਂ ਤੜਵਾਇਆ, ਤੂੰ ਜੋ ਕੁਛ ਕੀਤਾ ਆਪਦੀ ਮਰਜ਼ੀ ਨਾਲ ਕੀਤਾ। ਹਾਂ, ਬੇਸ਼ੱਕ ਤੇਰੀ ਭੈਣ ਨੂੰ ਬੁਲਾ ਚਾਹੇ ਨਾ ਬੁਲਾ, ਉਹ ਤੇਰੀ ਮਰਜ਼ੀ ਆ।
ਮਰਜ਼ੀ ਹੁਣ ਤੇ- ਮੈਂ ਤਾਂ ਤੇਰੇ ਮਗਰ ਲੱਗ ਕੇ ਕੀਤਾ ਨਾ ਸਾਰਾ ਕੁਛ, ਹੁਣ ਮੇਰੀ ਮਰਜ਼ੀ ਕਾਹਦੀ ਰਹਿ ਗਈ?
ਮੇਰੇ ਮਗਰ ਲੱਗ ਕੇ ਕੀ ਕੀਤਾ ਤੂੰ? ਗਲਤੀਆਂ ਤੂੰ ਆਪ ਕੀਤੀਆਂ, ਕਹੀ ਮੈਨੂੰ ਜਾਨਾ।
ਉਹ ਤੇਰੇ ਕਰਕੇ ਮੈਂ ਆਪਣੀ ਭੈਣ ਨੂੰ ਘਰੋਂ ਕੱਢਿਆ ਧੱਕੇ ਮਾਰ ਕੇ ਉਹ ਵੀ।
ਇਹ ਗੱਲਾਂ ਦਾ ਮੈਨੂੰ ਨਹੀਂ ਪਤਾ ਮੰਗੇ, ਤੂੰ ਜਿਹੜਾ ਕੁਛ ਕਰਨਾ ਕਰ। ਜੇ ਤੇਰੀ ਭੈਣ ਨੂੰ ਇੱਥੇ ਲੈ ਕੇ ਆਉਣਾ ਲੈ ਆ, ਮੈਨੂੰ ਕੀ ਪ੍ਰੋਬਲਮ ਹੈ?
ਓਏ ਹੁਣ ਲਿਆ ਮੈਂ ਪਹਿਲਾਂ ਮੈਂ ਤੇਰੇ ਮਗਰ ਲੱਗ ਕੇ ਸਾਰਾ ਕੁਛ ਕੀਤਾ, ਉਹਨੂੰ ਉਹਦੇ ਸਹੁਰਿਆਂ ਤੋਂ ਤੜਵਾਇਆ।
ਕਿਉਂ? ਅੱਛਾ, ਮੇਰੇ ਮਗਰ ਲੱਗ ਕੇ। ਹਾਂ, ਤੂੰ ਵੀ ਤਾਂ ਮੇਰੇ ਨਾਲ ਸੀ, ਇਹ ਗੱਲ ਨਾ ਭੁੱਲ।
ਉਹ ਮੈਨੂੰ ਕੀ ਪਤਾ ਸੀ ਤੂੰ ਐਵੇਂ ਨਿਕਲ ਜਾਏਂਗੀ। ਹੁਣ ਮੈਨੂੰ ਇਕੱਲੇ ਨੂੰ ਛੱਡ ਕੇ ਜਾਏਂਗੀ, ਨਾਲੇ ਮੇਰੀ ਭੈਣ ਛੱਡ ਗਈ, ਨਾਲੇ ਤੂੰ ਵਗ ਜਾ ਹੁਣ।
ਮੈਂ ਤਾਂ ਜਾਣਾ ਹੀ ਆ, ਮੈਂ ਤਾਂ ਤੈਨੂੰ ਪਹਿਲੇ ਹੀ ਦੱਸਤਾ।
ਸਿਰ ਤੂੰ ਇਹ ਚੰਗਾ ਨਹੀਂ ਕੀਤਾ ਮੇਰੇ ਨਾਲ, ਤੂੰ ਮੈਨੂੰ ਇੰਨਾ ਚਿਰ ਧੋਖੇ 'ਚ ਰੱਖਿਆ।
ਚੰਗਾ ਤਾਂ ਮੇਰੇ ਘਰਦਿਆਂ ਨੇ ਵੀ ਨਹੀਂ ਕੀਤਾ ਸੀ, ਜਦੋਂ ਮੇਰੇ ਘਰਦਿਆਂ ਨੂੰ ਪਤਾ ਸੀ ਵੀ ਮੈਂ ਉਹ ਮੁੰਡੇ ਨੂੰ ਪਿਆਰ ਕਰਦੀ ਆ ਤੇ ਉਹਨਾਂ ਨੇ ਮੇਰਾ ਵਿਆਹ ਨਹੀਂ ਕੀਤਾ, ਤੇਰੇ ਨਾਲ ਵਿਆਹ ਕਰਤਾ। ਮੈਨੂੰ ਐ ਸੀ ਚੱਲ ਕੋਈ ਨਾ, ਮੈਂ ਇੱਥੇ ਆ ਕੇ ਉਹਨੂੰ ਭੁੱਲ ਜੂੰਗੀ, ਪਰ ਮੈਂ ਨਹੀਂ ਭੁੱਲ ਸਕੀ ਉਹਨੂੰ।
ਪਰ ਤੂੰ ਮੇਰੀ ਜ਼ਿੰਦਗੀ ਨਾਲ ਬਹੁਤ ਵੱਡਾ ਖਿਲਵਾੜ ਕੀਤਾ ਹੈਗਾ।
ਚੱਲ ਮੈਂ ਤੇਰੇ ਨਾਲ ਜੋ ਕੀਤਾ ਉਹਦੇ ਲਈ ਸੌਰੀ, ਪਰ ਮੈਂ ਇੱਥੇ ਨਹੀਂ ਰਹਿ ਸਕਦੀ ਤੇਰੇ ਕੋਲ।
ਇਹ ਸੌਰੀ ਕਹਿਣ ਨਾਲ ਸਾਰਾ ਕੁਝ ਠੀਕ ਨਹੀਂ ਹੋ ਜਾਣਾ। ਮੈਂ ਪਿੰਡ ਦੇ ਵਿੱਚ ਕੀ ਮੂੰਹ ਦਿਖਾਊਂਗਾ, ਲੋਕ ਕੀ ਕਹਿਣਗੇ?
ਮੈਂ ਪਿੰਡ ਵਾਲਿਆਂ ਤੋਂ ਕੀ ਲੈਣਾ? ਪਿੰਡ ਵਾਲਿਆਂ ਨੂੰ ਬੋਲੀ ਜਾਣ ਦੋ, ਮੈਂ ਤਾਂ ਆਪਦੀ ਲਾਈਫ ਜਿਉਣੀ ਆ ਅੱਗੇ।
ਉਹ ਤੂੰ ਤਾਂ ਜਿਉਣੀ ਆ, ਪਰ ਮੇਰੀ ਤਾਂ ਖਰਾਬ ਕਰਤੀ ਨਾ। ਤੈਨੂੰ ਤਾਂ ਸ਼ਰਮ ਹੈ ਨੀ ਗੀ, ਮੈਨੂੰ ਤਾਂ ਹੈਗੀ ਆ ਪਿੰਡ 'ਚ ਨਿਕਲਣਾ ਪਊ।
ਨਾ ਇਹਦੇ ਵਿੱਚ ਸ਼ਰਮ ਵਾਲੀ ਕੀ ਗੱਲ ਆ? ਜਿਹੜੀ ਗੱਲ ਸੀ ਚਲ ਅੱਜ ਤੁਹਾਨੂੰ ਤੁਹਾਡੇ ਸਾਹਮਣੇ ਆਈ ਗਈ ਸਾਰੀ ਗੱਲ।
ਆਈ ਗਈ ਸਾਹਮਣੇ ਗੱਲ, ਜਾਂ ਪਰੇ ਭੱਗ ਜਾ, ਮੇਰੀ ਅੱਖਾਂ ਤੋਂ ਦੂਰ ਹੋ ਜਾ।
ਹਾਂ, ਮੈਂ ਤਾਂ ਹਮੇਸ਼ਾ ਲਈ ਵਗ ਜੂੰਗੀ, ਕਦੇ ਨਹੀਂ ਆਉਂਦੀ ਤੇਰੇ ਸਾਹਮਣੇ।
ਮੈਂ ਵੀ ਕਿੰਨਾ ਗਲਤ ਕੀਤਾ, ਮੇਰੀ ਛੋਟੀ ਭੈਣ ਨੂੰ ਮੈਂ ਇਹਦੇ ਮਗਰ ਲੱਗ ਕੇ ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ। ਮਾਂ ਪਿਓ ਦੇ ਜਾਣ ਬਾਅਦ ਉਹਦਾ ਹੈ ਵੀ ਕੌਣ ਸੀ, ਮੈਂ ਹੀ ਸੀਗਾ। ਪਰ ਮੈਂ ਵੀ ਉਹਦੇ ਨਾਲ ਬਹੁਤ ਗਲਤ ਕੀਤਾ, ਰੱਬ ਨੇ ਵੀ ਮੈਨੂੰ ਕਦੇ ਮਾਫ ਨਹੀਂ ਕਰਨਾ। ਫੌਜੀ ਵੀ ਸੱਚ ਹੀ ਕਹਿੰਦਾ ਸੀਗਾ ਕਿ ਤੇਰੇ ਨਾਲ ਨਾ ਬਹੁਤ ਭੈੜੀ ਹੋਣੀ ਹੈਗੀ, ਪਰ ਅੱਜ ਮੈਨੂੰ ਉਹ ਗੱਲਾਂ ਯਾਦ ਆਉਂਦੀਆਂ ਨੇ ਜੋ ਫੌਜੀ ਕਹਿ ਕੇ ਗਿਆ ਸੀਗਾ। ਰੱਬ ਨੇ ਵੀ ਮੈਨੂੰ ਕਦੇ ਮਾਫ ਨਹੀਂ ਕਰਨਾ। ਲੈ, ਨੀਰਾ ਚਾਰਾ ਪਾ ਕੇ ਫਿਰ ਖੇਤ ਚੱਲ ਕੇ ਗਏ। ਕੌਣ ਆ ਗਿਆ? ਆ ਗਿਆ ਬਈ, ਆ ਗਿਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਈ।
ਬਾਈ, ਤੇਰਾ ਨਾਮ ਮੰਗਾ?
ਹਾਂ ਬਈ, ਤੁਸੀਂ ਕੌਣ?
ਬਈ ਇਹ ਆਪਾਂ ਬਹਿ ਕੇ ਗੱਲ ਕਰ ਲਈਏ ਯਾਰ।
ਹਾਂ ਚਲੋ ਬਈ, ਆ ਜਾਓ ਬਈ, ਬੈਠੋ ਬੈਠੋ, ਮੈਂ ਪਾਣੀ ਲੈ ਕੇ ਆਉਣਾ ਸੀਗਾ।
ਨਾ ਵੀਰੇ, ਬੈਠੋ।
ਹਾਂ।
ਬਈ ਯਾਰ, ਮੈਨੂੰ ਦੋ ਗੱਲਾਂ ਦਾ ਜਵਾਬ ਦਿਓ ਤੁਸੀਂ।
ਹਾਂ ਬਈ, ਦੱਸੋ।
ਬਈ ਤੂੰ ਆਪਦੀ ਭੈਣ ਦੀ ਰੱਖੜੀ ਦਾ ਮੁੱਲ ਕਿਉਂ ਨਹੀਂ ਮੋੜਿਆ? ਉਹਨੂੰ ਘਰੋਂ ਕਿਉਂ ਕੱਢਿਆ?
ਬਈ ਤੂੰ ਕੌਣ ਹੈ?
ਬਈ ਮੈਂ ਤਾਂ ਨਾਲ ਦੇ ਪਿੰਡ ਤੋਂ ਆਇਆ, ਰਾਜਦੀਪ ਨਾਮ ਮੇਰਾ।
ਬਈ ਤੇਰਾ ਮੇਰੀ ਭੈਣ ਨਾਲ ਕੀ ਰਿਸ਼ਤਾ ਹੈ?
ਮੇਰਾ ਉਹਦੇ ਨਾਲ ਕੋਈ ਖੂਨ ਦਾ ਰਿਸ਼ਤਾ ਤਾਂ ਹੈ ਨਹੀਂ, ਉਹਨੇ ਮੈਨੂੰ ਮੂੰਹ ਬੋਲਿਆ ਭਰਾ ਬਣਾਇਆ ਹੋਇਆ। ਐਨੀ ਛੇਤੀ ਬਈ ਨੀਵੀਂ ਪਾ ਲਈ ਤੂੰ, ਹਜੇ ਤਾਂ ਮੈਂ ਤੈਨੂੰ ਕੋਈ ਸਵਾਲ ਜਵਾਬ ਹੀ ਨਹੀਂ ਕੀਤਾ।
ਹਾਂ ਬਈ, ਦੱਸ।
ਬਈ ਯਾਰ, ਤੂੰ ਕਿਉਂ ਕਿਸੇ ਪਿੱਛੇ ਲੱਗ ਕੇ ਉਹਨੂੰ ਘਰੋਂ ਬਾਹਰ ਕੱਢਿਆ? ਇੱਕ ਤੀਵੀਂ ਪਿੱਛੇ ਜਿਹੜੀ ਤੇਰੀ ਜ਼ਿੰਦਗੀ 'ਚ ਹੁਣ ਆਈ ਆ, ਬਚਪਨ ਤੋਂ ਤੇਰੇ ਨਾਲ ਆ ਉਹ। ਨਾ ਤੂੰ ਉਹਨੂੰ ਆਪਦੇ ਕੋਲ ਰੱਖਿਆ, ਨਾ ਸਹੁਰੇ ਪਰਿਵਾਰ ਰਹਿਣ ਦਿੱਤਾ, ਦੋਨਾਂ ਪਾਸੇ ਵਿਛੋੜਾ ਪਾਤਾ।
ਉਹਦਾ ਤਾਂ ਵਿਚਾਰਾ ਫੌਜੀ ਵੀ ਘਰ ਛੱਡ ਕੇ ਵਗ ਗਿਆ, ਸਾਰੇ ਪਰਿਵਾਰ ਨੂੰ ਆਪਦੇ ਨਾਲ ਲੈ ਗਿਆ। ਬਈ ਮੈਨੂੰ ਇੱਕ ਗੱਲ ਦੀ ਹੋਰ ਸਮਝ ਨਹੀਂ ਆਈ, ਉਹ ਮਾਂ ਬਣਨ ਵਾਲੀ ਸੀ, ਗਲੀਆਂ 'ਚ ਰੁਲਦੀ ਫਿਰਦੀ ਸੀ ਇੰਨੀ ਗਰਮੀ ਦੇ ਵਿੱਚ। ਯਾਰ ਤੁਸੀਂ ਉਹਨੂੰ ਘਰੋਂ ਕਿਵੇਂ ਕੱਢ ਸਕਦੇ ਹੋ ਯਾਰ, ਇੰਨੇ ਨਿਰਦਈ ਕਿਵੇਂ ਹੋ ਸਕਦੇ ਹੋ? ਬਈ ਤੈਨੂੰ ਐ ਪਤਾ ਉਹ ਤੇਰੇ ਕੋਲ ਆਈ ਕਿਉਂ ਸੀ? ਤੇਰੀ ਘਰ ਵਾਲੀ ਨੇ ਉਹਨੂੰ ਧਮਕੀ ਦਿੱਤੀ ਸੀ ਵੀ ਜੇ ਤੇਰੇ ਵੀ ਜੇ ਤੇਰੇ ਕੋਲੋਂ ਨਾ ਆ ਕੇ ਰਹੀ ਨਾ, ਉਹ ਤੈਨੂੰ ਜ਼ਹਿਰ ਦੇ ਕੇ ਮਾਰ ਦੂ।
ਕਾਹਦੀ ਬਈ ਧਮਕੀ?
ਤੈਨੂੰ ਬਚਾਉਣ ਦੇ ਵਾਸਤੇ ਤੇਰੇ ਕੋਲ ਰਹਿ ਰਹੀ ਸੀ ਉਹ।
ਪਰ ਮੇਰੇ ਘਰ ਵਾਲੀ ਬਈ ਇਹ ਕਿਉਂ ਕਰੂ ਸਾਹਿਬ?
ਉਹਦਾ ਨਾ ਅਫੇਅਰ ਚੱਲਦਾ ਸੀ ਬਾਹਰ, ਸਾਰਾ ਕੁਝ ਵੇਚ ਵੱਟ ਕੇ ਉਹ ਸਾਰਾ ਇਲਜ਼ਾਮ ਤੇਰੀ ਭੈਣ ਦੇ ਸਿਰ ਤੇ ਪਾਉਣਾ ਚਾਹੁੰਦੀ ਸੀ। ਇਸ ਕਰਕੇ ਉਹ ਉਰੇ ਰਹਿ ਰਹੀ ਸੀ, ਨਾਲੇ ਤੇਰੀ ਜਾਨ ਬਚਾ ਰਹੀ ਸੀ।
ਆ ਕਿਹਦੇ ਨਾਲ ਲੱਗੇ ਪਏ ਨੇ ਕਦੋਂ ਦੇ? ਕੌਣ ਆਇਆ? ਵੇਖਾਂ ਤਾਂ ਸਹੀ ਜਾ ਕੇ।
ਬਈ ਮੈਨੂੰ ਮੇਰੀ ਭੈਣ ਨਾਲ ਮਿਲਿਆ ਦੇ।
ਬਾਈ ਤੂੰ ਉੱਤੇ ਬੈਠ, ਖੜਾ ਹੋ, ਮੈਂ ਤੈਨੂੰ ਤੇਰੀ ਭੈਣ ਨਾਲ ਮਿਲਾਉਣ ਵਾਸਤੇ ਆਇਆ।
ਸਿਰ ਤੇ ਮੁੰਡਾ ਕੌਣ ਸੀਗਾ? ਤੁਸੀਂ ਇੱਕ ਦੂਜੇ ਵੱਲ ਵੇਖ ਕੇ ਚੌਂਕ ਗਏ ਸੀਗੇ। ਕੌਣ ਸੀਗਾ ਇਹ?
ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਤੁਸੀਂ ਕਮਰੇ 'ਚ ਬਾਹਰ ਭੱਗ ਜਾਓ।
ਗੱਲ ਕਿਉਂ ਨਹੀਂ ਕਰਨੀ? ਮੈਂ ਤਾਂ ਪੁੱਛ ਰਿਹਾ ਤੈਨੂੰ, ਦੱਸ ਵੀ ਕੌਣ ਸੀਗਾ? ਮੇਰਾ ਹੱਕ ਆ ਪੁੱਛਣ ਦਾ।
ਮੈਂ ਤੁਹਾਨੂੰ ਕਿਹਾ ਨਾ, ਮੈਂ ਕੋਈ ਗੱਲ ਨਹੀਂ ਕਰਨੀ ਤੁਹਾਡੇ ਨਾਲ।
ਤੇ ਨਾਲੇ ਤੂੰ ਨੇਹਾ ਨੂੰ ਮੈਨੂੰ ਮਾਰਨ ਦੀ ਧਮਕੀ ਕਿਉਂ ਦਿੱਤੀ ਸੀਗੀ?
ਮੈਂ ਤੁਹਾਨੂੰ ਇੱਕ ਵਾਰ ਹੀ ਕਹਿਤਾ, ਜਦੋਂ ਕਮਰੇ 'ਚ ਬਾਹਰ ਭੱਗ ਜਾਓ, ਤੁਹਾਡੇ ਹਰ ਸਵਾਲਾਂ ਦੇ ਜਵਾਬ ਮੈਂ ਫੇਰ ਦਊਂਗੀ। ਹੁਣ ਮੇਰੇ ਟਾਈਮ ਨਹੀਂ ਹੈਗਾ ਕੋਈ ਵੀ ਸਵਾਲ ਦਾ ਜਵਾਬ ਦੇਣ ਦਾ।
ਰੱਬਾ, ਆਹ ਕਿਹੜੇ ਮੋੜ ਤੇ ਲਿਆ ਕੇ ਖੜਾ ਕਰਤਾ ਮੈਨੂੰ। ਹੁਣ ਮੈਂ ਕਿੱਧਰ ਜਾਵਾਂ? ਇਹਦਾ ਮਤਲਬ ਭੈਣ ਨੂੰ ਆਹ ਹਾਲਾਤਾਂ ਵਿੱਚ ਲਿਆਉਣ ਵਾਲਾ ਮੇਨ ਕਾਰਨ ਮੈਂ ਆ। ਮੈਂ ਉਹਦੀ ਜ਼ਿੰਦਗੀ ਬਰਬਾਦ ਕੀਤੀ ਆ। ਬਹੁਤ ਗਲਤ ਹੋਇਆ। ਵਿਚਾਰੀ ਨੇ ਆਹ ਮੇਰੇ ਕਾਰਨ ਦਰ ਦਰ ਦੀਆਂ ਠੋਕਰਾਂ ਖਾ ਰਹੀ ਆ। ਹਾਏ ਓਏ, ਕਿੰਨੀ ਚੰਗੀ ਆ ਉਹ, ਕਿੰਨੀ ਚੰਗੀ ਤਰ੍ਹਾਂ ਉਹਨੇ ਆਪਦੇ ਭਰਾ ਦਾ ਰਿਸ਼ਤਾ ਨਿਭਾਇਆ ਤੇ ਮੈਂ ਉਹਨੂੰ ਸਾਰੇ ਰਿਸ਼ਤਿਆਂ ਤੋਂ ਹੀ ਅਲੱਗ ਕਰਤਾ। ਨਾ, ਆਹ ਕੀ ਹੋ ਗਿਆ ਮੈਥੋਂ? ਆਹ ਕੀ ਹੋ ਗਿਆ ਮੈਥੋਂ? ਆਹ ਕੀ ਕਰਤਾ ਮੈਂ? ਮੈਨੂੰ ਕੋਈ ਸਮਝਾਉਣਾ।
ਵੀਰੇ, ਕੀ ਹੋ ਗਿਆ? ਤੁਸੀਂ ਰੋਈ ਕਿਉਂ ਜਾਂਦੇ ਹੋ?
ਨਾ ਭੈਣੇ, ਮੈਂ ਨਹੀਂ ਰੋਇਆ।
ਲੈ ਵੀਰੇ, ਦੱਸ ਜੇ ਕੋਈ ਗੱਲ ਹੋਈ ਆ। ਕਿਤੇ ਮੇਰੇ ਵੀਰੇ ਤੇ ਭਾਬੀ ਨੇ ਤਾਂ ਨੀ ਤੈਨੂੰ ਕੁਛ ਕਿਹਾ?
ਉਹ ਨਾ ਨਾ ਭੈਣੇ, ਉਹਨਾਂ ਨੇ ਤਾਂ ਕੁਛ ਨਹੀਂ ਕਿਹਾ ਮੈਨੂੰ।
ਫਿਰ ਵੀਰੇ ਤੇਰਾ ਚਿਹਰਾ ਜਾ ਕੇ ਉਤਰ ਗਿਆ, ਕੋਈ ਗੱਲ ਹੋਈ ਹੈ ਤਾਂ ਦੱਸ ਦੇ।
ਨਾ ਭੈਣੇ, ਗੱਲ ਤਾਂ ਕੋਈ ਨਹੀਂ ਹੋਈ। ਮੈਂ ਮੇਰੀ ਜ਼ਿੰਦਗੀ 'ਚ ਬਹੁਤ ਗਲਤੀਆਂ ਕੀਤੀਆਂ ਨੇ ਤੇ ਉਹ ਗਲਤੀਆਂ ਦਾ ਇੱਕ ਮੌਕਾ ਦਿੱਤਾ ਰੱਬ ਨੇ ਮੈਨੂੰ ਸੁਧਾਰਨ ਦਾ। ਉਹ ਮੌਕਾ ਤੂੰ ਆ ਭੈਣੇ। ਜੇ ਤੂੰ ਮੈਨੂੰ ਮਾਫ ਕਰਤਾ, ਮੇਰੀਆਂ ਸਾਰੀਆਂ ਗਲਤੀਆਂ ਸੁਧਰ ਜਾਣਗੀਆਂ ਭੈਣੇ, ਮੈਨੂੰ ਮਾਫ ਕਰ ਦੇ।
ਲੈ ਵੀਰੇ, ਇਹੋ ਜਿਹੀਆਂ ਕਿਹੜੀਆਂ ਗਲਤੀਆਂ ਨੇ ਜਿਹੜੇ ਤੂੰ ਮੇਰੇ ਤੋਂ ਮਾਫੀ ਮੰਗੀ ਜਾਨਾਗਾ? ਨਾਲੇ ਮੈਂ ਮਾਫ ਕਰਨ ਵਾਲੀ ਕੌਣ ਹੁੰਨੀ ਆ ਵੀਰੇ?
ਭੈਣੇ, ਟਾਈਮ ਆਉਣ ਤੇ ਤੈਨੂੰ ਸਾਰਾ ਕੁਝ ਪਤਾ ਚੱਲ ਜੂ। ਰੱਬ ਤੇਰੇ ਵਰਗੀ ਭੈਣ ਹਰ ਘਰ ਦੇਵੇ, ਹਰ ਵੀਰ ਨੂੰ ਦੇਵੇ।
ਵੀਰੇ ਗੱਲ ਤਾਂ ਸੁਣ। ਵੀਰੇ ਨੂੰ ਕੀ ਹੋ ਗਿਆ? ਨਾ ਹੀ ਤਾਂ ਵੀਰੇ ਨੇ ਐ ਦੱਸਿਆ ਕਿ ਮੇਰੇ ਪੇਕੇ ਘਰੇ ਗਿਆ ਸੀ। ਮੇਰੇ ਪੇਕੇ ਘਰ ਦੀ ਤਾਂ ਕੋਈ ਗੱਲ ਹੀ ਨਹੀਂ ਛੇੜੀ। ਕਿਤੇ ਮੇਰੀ ਭਾਬੀ ਨੇ ਤਾਂ ਨਹੀਂ ਕੁਛ ਕਹਿਤਾ ਹੁਣ? ਮੈਨੂੰ ਪਤਾ ਮੇਰੀ ਭਾਬੀ ਦਾ ਸੁਭਾਅ ਥੋੜਾ ਜਿਹਾ ਗੁੱਸੇ ਵਾਲਾ ਗਾ, ਪਰ ਜੇ ਕੁਛ ਕਿਹਾ ਹੁੰਦਾ ਤਾਂ ਵੀਰਾ ਦੱਸ ਵੀ ਸਕਦਾ ਸੀ। ਪਰ ਸ਼ਾਇਦ ਮੈਨੂੰ ਲੱਗਦਾ ਵੀਰੇ ਨੇ ਨਾ ਪੱਕਾ ਮਿੰਨਤ ਕੀਤੀ ਹੋਊਗੀ ਕਿ ਨੇਹਾ ਨੂੰ ਤੁਸੀਂ ਲੈ ਜਾਓ। ਪਰ ਵੀਰੇ ਨੂੰ ਕਿਵੇਂ ਸਮਝਾਵਾਂ ਕਿ ਮੇਰਾ ਮੰਗਾ ਵੀਰਾ ਤੇ ਮੇਰੀ ਭਾਬੀ ਮੈਨੂੰ ਆਪਦੇ ਘਰੇ ਵਾਪਸ ਲੈ ਕੇ ਜਾਣਾ ਹੀ ਨਹੀਂ ਚਾਹੁੰਦੇ। ਚੱਲ ਵੀਰੇ ਨੂੰ ਚਾਹ ਪਾਣੀ ਦੇ ਦਿੰਦੀ ਹਾਂ, ਸ਼ਾਇਦ ਕੋਈ ਗੱਲ ਦੱਸ ਹੀ ਦੇਵੇ ਵੀ ਕੀ ਹੋਇਆਗਾ।
ਕਿੰਨੇ ਫੋਨ ਕਰਤੇ, ਇੱਕ ਵੀ ਫੋਨ ਨਹੀਂ ਚੱਕਿਆ। ਲੈ ਵੀ ਪਾਗਲ ਹੈ ਜਾਂ ਤੂੰ ਫੋਨ ਤਾਂ ਚੱਕ ਲਾ। ਪੰਜ ਸਾਲਾਂ ਦਾ ਪਿਆਰ ਪਲਾਂ 'ਚ ਭੁਲਾਤਾ। ਰਾਜਦੀਪ, ਜੇ ਤੂੰ ਮੇਰਾ ਫੋਨ ਚੱਕ ਲਿਆ ਨਾ ਇੱਕ ਵਾਰ ਵੀ, ਤਾਂ ਮੈਂ ਤੈਨੂੰ ਕਹਿ ਦਾਂ ਮੈਂ ਤੇਰੇ ਕੋਲ ਰਹਿਣਾ ਚਾਹੁੰਦੀ। ਆ ਜਾ, ਮੁੜਦਾ ਕਿਉਂ ਆ? ਤੈਨੂੰ ਵੀ ਦੱਸਦਾ ਨਹੀਂ ਸਾਰੀ ਕਹਾਣੀ। ਆ ਜਾ ਹੁਣ, ਬਹਿ ਜਾ। ਤੇਰੇ ਵੀ ਦਿਲ 'ਚ ਬਾਹਲੀ ਕਾਹਲੀ ਹੈ ਨਾ ਗੱਲ ਪੁੱਛਣ ਦੀ, ਲੈ ਫਿਰ ਹੁਣ ਤੈਨੂੰ ਦੱਸ ਹੀ ਦਿੰਨੀ ਆ। ਉਹ ਮੇਰਾ ਪੰਜ ਸਾਲਾਂ ਦਾ ਪਿਆਰ ਸੀ ਤੇ ਤੇਰੇ ਨਾਲ ਰਹਿਣਾ ਮੇਰੀ ਇੱਕ ਮਜਬੂਰੀ ਸੀ। ਮੈਂ ਤਾਂ ਉਹਦੇ ਕੋਲ ਹੀ ਜਾਣਾ ਤੇ ਤੈਨੂੰ ਜਾ ਕੇ ਵੀ ਦਿਖਾਉਂਗੀ।
ਉਹ ਫਿਰ ਜਦੋਂ ਤੂੰ ਜਾਣਾ ਹੀ ਆ, ਫਿਰ ਇੰਨਾ ਤਮਾਸ਼ਾ ਕਰਨ ਦੀ ਵੀ ਕੀ ਲੋੜ ਸੀ?
ਓਹੋ, ਤਮਾਸ਼ਾ ਕਿਵੇਂ ਨਾ ਕਰਦੀ, ਫਿਰ ਤੇਰੀ ਭੈਣ ਡਾਇਰੈਕਟ ਇੱਥੇ ਆ ਜਾਂਦੀ ਸੀ, ਉਹਨੇ ਤੇਰੇ ਕੋਲ ਰਹਿਣਾ ਸੀ ਤੇ ਮੈਂ ਮੇਰੇ ਰਾਜਦੀਪ ਕੋਲ।
ਉਹ ਨਾਲ ਤਾਂ ਮੈਨੂੰ ਮੇਰੀ ਭੈਣ ਨਾਲੋਂ ਤੜਵਾਤਾ, ਤੇ ਨਾਲੇ ਤੂੰ ਉਹਨੂੰ ਮੈਨੂੰ ਮਾਰਨ ਦੀ ਧਮਕੀ ਦਿੰਦੀ ਆ ਵੀ ਜੇ ਤੂੰ ਪੇਕੇ ਰੱਖੇਂਗੇ ਸਹੁਰੇ।
ਹਾਂ, ਮੈਂ ਤਾਂ ਕਿਹਾ ਸੀ, ਉਹ ਤੈਨੂੰ ਪਿਆਰ ਕਰਦੀ ਸੀ, ਆਪਦੇ ਭਰਾ ਦੀ ਜਾਨ ਬਚਾਉਣ ਵਾਸਤੇ ਫਿਰ ਉਹਨੇ ਆਉਣਾ ਹੀ ਸੀ ਇੱਥੇ ਤੇ ਆਪਦਾ ਸਹੁਰਾ ਪਰਿਵਾਰ ਛੱਡਿਆ ਹੀ।
ਉਹ ਤਾਂ ਮੈਂ ਹੀ ਪਾਗਲ ਸੀਗਾ ਜਿਹੜਾ ਰੱਬ ਵਰਗੀ ਭੈਣ ਨੂੰ ਘਰੋਂ ਧੱਕੇ ਮਾਰ ਕੇ ਕੱਢਤਾ।
ਪਰ ਤੇਰੇ ਸਾਰੇ ਡਰਾਮੇ ਨਾ ਮੇਰੇ ਤੋਂ ਨਹੀਂ ਦੇਖੇ ਜਾਂਦੇ। ਮੈਂ ਤਾਂ ਚੱਲੀ ਆਪਦੇ ਪੇਕੇ।
ਨਾ ਹੁਣ ਉੱਥੇ ਜਾ ਕੇ ਕੀ ਕਰੇਂਗੀ?
ਕੀ ਕਰਨਾ ਉੱਥੇ, ਆਪਦੀ ਮਾਂ ਕੋਲ ਚੱਲੀ ਤੇ ਉੱਥੋਂ ਦਾ ਹੀ ਮੇਰਾ ਰਾਜਦੀਪ ਹੈ।
ਆ ਲੈ ਭੈਣੇ।
ਲੈ ਵੀਰੇ, ਮੈਂ ਪੈਸੇ ਕੀ ਕਰਨੇ ਆ? ਬਸ ਤੂੰ ਮੇਰੇ ਨਾਲ ਤਾਂ ਇਹੋ ਵਾਅਦਾ ਕਰ ਲਾ ਕਿ ਜਦੋਂ ਤੇਰਾ ਵਿਆਹ ਹੋ ਗਿਆ ਨਾ, ਜਦੋਂ ਭਾਬੀ ਆ ਗਈ, ਤੂੰ ਬਦਲ ਨਾ ਜਾਈਂ। ਮੇਰੇ ਲਈ ਨਾ ਪੇਕੇ ਘਰ ਦੇ ਦਰਵਾਜ਼ੇ ਹਮੇਸ਼ਾ ਲਈ ਖੁੱਲੇ ਰੱਖੀ ਬਸ।
ਉਹ ਲੈ, ਤੂੰ ਪੈਸੇ ਵੀ ਲੈ ਲੈ, ਮੈਂ ਤੇਰੇ ਨਾਲ ਵਾਅਦਾ ਵੀ ਕਰਦਾ ਵੀ ਮੈਂ ਕਦੇ ਵੀ ਬਦਲਦਾ ਨਹੀਂ ਹੈਗਾ। ਤੂੰ ਜਦੋਂ ਮਰਜ਼ੀ ਆਇਆ ਕਰੀਂ, ਜਦੋਂ ਮਰਜ਼ੀ ਜਾਇਆ ਕਰੀਂ।
ਬਸ ਠੀਕ ਹੈ ਵੀਰੇ, ਮੈਨੂੰ ਪੈਸੇ ਨਹੀਂ ਚਾਹੀਦੇ, ਤੂੰ ਪੈਸੇ ਰੱਖ।
ਉਹ ਤੂੰ ਫੜ ਲੈ ਪੈਸੇ ਤਾਂ।
ਚੱਲ ਠੀਕ ਹੈ ਫਿਰ।
ਭੈਣੇ, ਤੂੰ ਤਾਂ ਆਪਣਾ ਫਰਜ਼ ਨਿਭਾਤਾ, ਪਰ ਮੈਂ ਤੇਰਾ ਭਰਾ ਹੋਣ ਦਾ ਫਰਜ਼ ਨਹੀਂ ਨਿਭਾ ਸਕਿਆ। ਮੈਨੂੰ ਮਾਫ ਕਰ ਦੇ ਭੈਣੇ, ਮੈਂ ਆਪਣੀ ਗਲਤੀ ਦਾ ਜ਼ਰੂਰ ਸੁਧਾਰ ਕਰਾਂਗਾ।
ਨਾ ਇੱਥੇ ਕੀ ਰੋਣੇ ਪਿੱਟਣੇ ਜੇ ਪਾ ਰੱਖਿਆ, ਕੋਈ ਮਰ ਨਹੀਂ ਚੱਲਿਆ ਤੇਰਾ।
ਨਾ ਹੁਣ ਕੀ ਲੈਣ ਆਈ ਇੱਥੇ?
ਫੋਨ ਰਹਿ ਗਿਆ ਸੀ ਮੇਰਾ, ਹੋਰ ਮੈਂ ਕੀ ਲੈਣ ਆਉਣਾ ਇੱਥੋਂ? ਕਿੱਧਰੇ ਨੀ ਤੇਰਾ ਕੁਛ ਚੱਕ ਕੇ ਲੈ ਕੇ ਜਾਂਦੀ, ਸਾਰਾ ਕੁਛ ਇੱਥੇ ਹੀ ਪਿਆ। ਬੁੱਕੀ ਜਾ ਬੈਠਾ।
ਇਹ ਵੀ ਸਾਲੀ ਫੋਨ ਕਰਨੋਂ ਨਹੀਂ ਹਟਦੀ। ਯਾਰ ਮੈਂ ਕੀ ਕਰਾਂ, ਮੈਂ ਤਾਂ ਇਹਨਾਂ ਦੇ ਵਿੱਚ ਵਿਚਾਲੇ ਫਸ ਗਿਆ, ਕੁਛ ਤਾਂ ਕਰਨਾ ਪਊ।
ਵੀਰੇ, ਕਿੱਥੇ ਚੱਲਿਆਂਗਾ?
ਭੈਣੇ, ਮੈਂ ਮੇਰੇ ਦੋਸਤ ਕੋਲ ਜਾਣਾ, ਤਿੰਨ ਚਾਰ ਦਿਨ ਲਾ ਕੇ ਆਊਂ।
ਵੀਰੇ, ਫਿਰ ਮੈਂ ਇੱਥੇ ਇਕੱਲੀ ਕਿਵੇਂ ਰਹੂੰਗੀ?
ਨਾ ਨਾ, ਮੈਂ ਬੇਬੇ ਨੂੰ ਕਹਿ ਦੂੰ, ਉਹ ਇੱਧਰ ਆ ਜੂਗੀ ਸ਼ਾਮ ਨੂੰ, ਮੈਂ ਉਹਦੇ ਕੋਲ ਪੈ ਜੀ। ਚੰਗਾ, ਜੇ ਕੋਈ ਘਰੇ ਆਇਆ ਉਹਨੂੰ ਕਹਿ ਦੀ ਵੀਰਾ ਤਿੰਨ ਚਾਰ ਦਿਨਾਂ ਵਾਸਤੇ ਬਾਹਰ ਗਿਆ ਹੋਇਆ।
ਘਰੇ ਕੌਣ ਆਊ?
ਵਾਹ, ਕਿਆ ਬਾਤ ਹੈ, ਜਨਾਬ ਨੇ ਘਰ ਛੱਡਣ ਦੀਆਂ ਤਿਆਰੀਆਂ ਕਰ ਰੱਖੀਆਂ ਹੈ ਨਾ। ਪੰਜ ਸਾਲਾਂ ਦਾ ਪਿਆਰ ਸੀ, ਤੇਰੇ ਕਰਕੇ ਮੈਂ ਆਪਦਾ ਸਹੁਰਾ ਪਰਿਵਾਰ ਛੱਡ ਕੇ ਆਈ ਆ, ਸਾਰੇ ਕਿਤੋਂ ਟੁੱਟ ਗਈ। ਅੱਛਾ, ਇਹ ਮਹਾਰਾਣੀ ਵੀ ਇੱਥੇ ਹੀ ਆ, ਇੱਥੇ ਹੀ ਰਹੂੰਗੀ ਤੇਰੇ ਘਰੇ।
ਵੀਰੇ, ਮਤਲਬ ਤੁਸੀਂ ਦੋਨੇ ਰਲੇ ਹੋਏ ਸੀਗੇ, ਤੁਸੀਂ ਮੇਰੇ ਭਰਾ ਦਾ ਘਰ ਪੱਟਤਾ ਰਲ ਕੇ।
ਨਾ ਭੈਣੇ ਨਾ, ਮੈਂ ਨਹੀਂ ਜਾਣਦਾ ਸੀ ਵੀ ਇਹ ਤੇਰੀ ਭਾਬੀ ਆ। ਸਾਡਾ ਪੰਜ ਸਾਲਾਂ ਦਾ ਪਿਆਰ ਸੀ, ਮੈਂ ਇਹਨੂੰ ਕਿਵੇਂ ਛੱਡ ਸਕਦਾ ਸੀ?
ਚੱਲ ਮੰਨ ਲਿਆ ਵੀਰੇ, ਤੁਹਾਨੂੰ ਇਹ ਨਹੀਂ ਪਤਾ ਸੀ ਵੀ ਇਹ ਮੇਰੀ ਭਾਬੀ ਆ, ਪਰ ਤੁਸੀਂ ਕਿਸੇ ਮੁੰਡੇ ਦਾ ਘਰ ਤਾਂ ਪੱਟ ਹੀ ਰਹੇ ਸੀ ਨਾ। ਤੁਸੀਂ ਇੱਕ ਵਾਰ ਵੀ ਨਹੀਂ ਸੋਚਿਆ ਵੀ ਉਹ ਮੁੰਡੇ ਤੇ ਕੀ ਬੀਤੂਗੀ?
ਭੈਣੇ, ਅਸੀਂ ਬਚਪਨ ਤੋਂ ਇਕੱਠੇ ਆ, ਮੈਂ ਇਹਨੂੰ ਕਿਵੇਂ ਛੱਡ ਸਕਦਾ?
ਬਸ ਵੀਰੇ, ਜਿਹੜਾ ਕੁਝ ਹੋ ਗਿਆ ਨਾ ਉਹ ਮੈਨੂੰ ਨਹੀਂ ਪਤਾ। ਮੁੱਕਦੀ ਗੱਲ ਇਹ ਆ ਕਿ ਤੁਸੀਂ ਸਾਡੇ ਦੋਨਾਂ ਚੋਂ ਇੱਕ ਜਾਣੇ ਨੂੰ ਚੁਣ ਲਓ। ਤੁਹਾਨੂੰ ਮੇਰੀ ਭਾਬੀ ਚਾਹੀਦੀ ਹੈ ਕਿ ਭੈਣ?
ਹਾਂ, ਪਹਿਲਾਂ ਤੇਰਾ ਭਰਾ ਦੁਸ਼ਮਣ ਬਣਿਆ ਰਿਹਾ ਮੇਰਾ, ਹੁਣ ਤੂੰ ਬਣ ਜਾ।
ਸਭ ਤੋਂ ਵੱਡੀ ਦੁਸ਼ਮਣ ਨਾ ਭਾਬੀ ਤੂੰ ਆ। ਸਾਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ ਤੂੰ ਮੇਰੀ ਤੇ ਮੇਰੇ ਭਰਾ ਦੀ।
ਅੱਛਾ, ਮੈਂ ਕੀਤੀ ਆ? ਕੀਤੀ ਤਾਂ ਤੁਸੀਂ ਦੋਨੇ ਭੈਣ ਭਰਾਵਾਂ ਨੂੰ, ਮੇਰੀ ਹੈ ਜ਼ਿੰਦਗੀ ਖਰਾਬ।
ਨਾ ਅਸੀਂ ਕੀ ਕਰਤਾ ਭਾਬੀ, ਦੱਸੀ?
ਬਸ ਹੋਈ ਹੈ ਜਿਹੜਾ ਕੁਛ, ਦੇਖੀ ਜਾ।
ਸਭ ਤੋਂ ਵੱਡੀ ਗਲਤੀ ਤਾਂ ਨਾ ਮੇਰੇ ਵੀਰੇ ਦੀ ਆ, ਹੁਣੇ ਤੇਰੇ ਨਾਲ ਵਿਆਹ ਹੀ ਕਿਉਂ ਕਰਾਇਆ?
ਨਾ ਕਰਵਾਉਂਦਾ, ਮੈਂ ਕਿਹੜਾ ਉਹਨੂੰ ਕਿਹਾ ਸੀ?
ਵੀਰੇ, ਤੈਨੂੰ ਮੈਂ ਇੱਕ ਗੱਲ ਪੁੱਛੀ ਆ, ਤੂੰ ਦੱਸੇਂਗਾ ਭਾਬੀ ਚਾਹੀਦੀ ਆ ਕਿ ਤੈਨੂੰ ਤੇਰੀ ਭੈਣ ਚਾਹੀਦੀ ਆ?
ਭੈਣੇ, ਤੇ ਤੇਰੇ ਨਾਲ ਰਿਸ਼ਤਾ ਬਣਾਇਆ ਤਾਂ ਨਿਭਾਊਂਗਾ, ਤੇਰੇ ਨਾਲ ਵਾਅਦਾ ਕੀਤਾ ਸੀ ਮੈਂ। ਮੈਨੂੰ ਭੈਣ ਚਾਹੀਦੀ ਹੈ।
ਅੱਛਾ, ਤੇ ਫਿਰ ਮੇਰਾ ਕੀ ਬਣੂਗਾ? ਪਹਿਲਾਂ ਮੈਂ ਆਪਦੇ ਪੇਕੇ ਘਰੋਂ ਟੁੱਟ ਗਈ, ਫਿਰ ਆਪਦੇ ਸਹੁਰੇ ਘਰੋਂ, ਹੁਣ ਮੈਂ ਜਾਵਾਂ ਕਿੱਧਰ? ਮੈਂ ਤਾਂ ਇੱਥੇ ਹੀ ਰਹੂੰਗੀ ਤੇਰੇ ਕੋਲ ਤੇ ਤੇਰੇ ਘਰੇ, ਕਿਤੇ ਨਹੀਂ ਜਾਂਦੀ ਮੈਂ।
ਤੇ ਨੇਹਾ ਵੀ ਤਾਂ ਆਪਦੇ ਪੇਕੇ ਤੇ ਸਹੁਰੇ ਦੋਨੇ ਛੱਡ ਕੇ ਆਈ ਹੈ ਨਾ।
ਆਪਦੇ ਕਰਤੂਤਾਂ ਨੂੰ ਛੱਡ ਕੇ ਆਈ ਆ।
ਕਿਹਾ ਕਿਹਨੇ ਸੀ ਭਾਬੀ? ਕਿਹਨੇ ਫੋਨ ਕੀਤਾ ਸੀ?
ਤੇ ਤੂੰ ਨਾ ਆਉਂਦੀ ਜੇ ਮੈਂ ਫੋਨ ਕੀਤਾ ਸੀ ਤਾਂ।
ਭਾਬੀ, ਤੈਨੂੰ ਭਾਵੇਂ ਰਿਸ਼ਤੇ ਪਿਆਰੇ ਹੋਣ ਨਾ ਹੋਣ, ਪਰ ਮੈਨੂੰ ਆਪਦਾ ਨਾ ਵੀਰ ਬਹੁਤ ਪਿਆਰਾ ਸੀ। ਮੈਂ ਆਪਦੇ ਵੀਰ ਨੂੰ ਨਾ ਮਰਿਆ ਹੋਇਆ ਨਹੀਂ ਦੇਖਣਾ ਚਾਹੁੰਦੀ ਸੀ। ਸੁਣ ਗਈ ਗੱਲ?
ਵਗ ਜਾ ਫਿਰ ਤੇਰੇ ਵੀਰੇ ਕੋਲ, ਇੱਥੇ ਕੀ ਕਰਦੀ ਐ ਤੂੰ?
ਮੈਂ ਤਾਂ ਆਪਦੇ ਦੋਨੇ ਵੀਰਾਂ ਕੋਲ ਹੀ ਖੜੀ ਆ, ਪਰ ਭਾਬੀ ਤੇਰਾ ਇੱਥੇ ਆਉਣ ਦਾ ਨਾ ਕੋਈ ਹੱਕ ਨਹੀਂ ਬਣਦਾ ਸੀ।
ਅੱਛਾ, ਮੇਰਾ ਹੱਕ ਨਹੀਂ ਬਣਦਾ ਸੀ। ਪੁੱਛ ਇਹਨੂੰ ਕੀ ਲੱਗਦੀ ਐ ਮੈਂ ਇਹਦੀ। ਉਹ ਤਾਂ ਤੈਨੂੰ ਪਤਾ ਲੱਗ ਹੀ ਗਿਆ ਹੁਣ।
ਤੇ ਭਾਬੀ ਹੁਣ ਫਿਰ ਤੈਨੂੰ ਵੀ ਪਤਾ ਲੱਗ ਗਿਆ ਕਿ ਰਾਜਦੀਪ ਵੀਰੇ ਨੇ ਕਿਹਨੂੰ ਚੁਣਿਆਗਾ।
ਕਿਸੇ ਨੂੰ ਚੁਣਿਆ, ਮੈਂ ਤਾਂ ਇੱਥੇ ਹੀ ਰਹਿਣਾ।
ਭੈਣੇ, ਮੈਨੂੰ ਨਹੀਂ ਪਤਾ ਸੀ ਤੂੰ ਦਿਲ ਦੇ ਵਿੱਚ ਇੰਨੀਆਂ ਗੱਲਾਂ ਛਪਾਈ ਬੈਠੀ ਹੈ। ਤੂੰ ਮੈਨੂੰ ਬਚਾਉਣ ਲਈ ਆਪਣਾ ਸਾਰਾ ਪਰਿਵਾਰ ਛੱਡਿਆ ਈ।
ਯਾਦ ਕਰ ਵੀਰੇ, ਮੈਂ ਤੈਨੂੰ ਇੱਕ ਗੱਲ ਕਹੀ ਸੀ ਕਿ ਤੇਰੀ ਆਈ ਤੇ ਨਾ ਮੈਂ ਮਰੂੰਗੀ। ਨਾਲੇ ਭਾਬੀ, ਮੇਰੇ ਤਾਂ ਦੋ ਦੋ ਪੇਕੇ ਹੋ ਗਏ, ਇੱਕ ਮੂੰਹ ਬੋਲਿਆ ਵੀਰ ਤੇ ਇੱਕ ਉਹ। ਹੁਣ ਤੂੰ ਦੱਸ ਕਿਹੜੇ ਆ ਤੇਰੇ ਪੇਕੇ ਤੇ ਕਿਹੜੇ ਸਹੁਰੇ?
ਮੈਂ ਰਾਜਦੀਪ ਕੋਲ ਰਹੂੰਗੀ।
ਮੈਂ ਨਹੀਂ ਰੱਖਣਾ ਤੈਨੂੰ ਆਪਦੇ ਘਰੇ। ਤੂੰ ਨੇਹਾ ਦਾ ਘਰ ਪੱਟ ਕੇ ਆਪਦਾ ਘਰ ਵਸਾਉਣ ਚੱਲੀ ਆ, ਤੈਨੂੰ ਜਮਾ ਵੀ ਸ਼ਰਮ ਨਹੀਂ ਆਈ? ਵਗ ਜਾ ਇੱਥੋਂ, ਮੈਂ ਨਹੀਂ ਰੱਖਦਾ ਤੈਨੂੰ ਆਪਦੇ ਘਰੇ।
ਨਾ ਆਈ ਕਿਵੇਂ ਵਗ ਜਾ? ਸਾਰਾ ਕੁਝ ਛੱਡ ਕੇ ਆਈ ਆ ਤੇਰੇ ਪਿੱਛੇ, ਇੱਥੇ ਹੀ ਰਹੂੰਗੀ ਮੈਂ ਤਾਂ।
ਕੀ ਤੂੰ ਰੱਟ ਲਈ ਆ, ਮੈਂ ਛੱਡ ਕੇ ਆਈ ਆ, ਛੱਡ ਕੇ ਆਈ? ਕਿਹਨੇ ਕਿਹਾ ਸੀ ਤੈਨੂੰ ਛੱਡਣ ਨੂੰ ਨਾ ਆਉਂਦੀ?
ਤੂੰ ਹੀ ਕਿਹਾ ਸੀ, ਉਹ ਤਾਂ ਫੋਨ ਕਰਕੇ ਉਹਦੀ ਕਹਿ ਦਿੰਦਾ ਸੀ।
ਯਾਰ ਬੇਸ਼ੱਕ ਮੈਂ ਕਿਹਾ ਸੀ ਤੈਨੂੰ, ਪਰ ਹੁਣ ਮੈਂ ਤੈਨੂੰ ਨਹੀਂ ਰੱਖਣਾ, ਚੱਲ ਜਾ ਇੱਥੋਂ। ਮੈਂ ਮੇਰੀ ਭੈਣ ਨਾਲ ਰਿਸ਼ਤਾ ਬਣਾਇਆ ਤੇ ਮੈਂ ਇਹੀ ਰਿਸ਼ਤਾ ਨਿਭਾਊਂਗਾ।
ਤੇ ਮੈਂ ਜਾਊਂਗੀ ਕਿੱਥੇ?
ਜਿੱਥੋਂ ਆਈ ਆ ਉੱਥੇ ਵਗ ਜਾ।
ਉੱਥੇ ਕਿਵੇਂ ਵਗ ਜਾ ਮੈਂ?
ਭਾਬੀ, ਜਦੋਂ ਮੈਨੂੰ ਘਰੋਂ ਕੱਢਿਆ ਸੀਗਾ ਉਦੋਂ ਮੈਂ ਵੀ ਤੈਨੂੰ ਇਹੀ ਸਵਾਲ ਪੁੱਛਿਆ ਸੀ ਕਿ ਮੈਂ ਕਿੱਥੇ ਜਾਊਂਗੀ, ਤੇ ਤੂੰ ਮੈਨੂੰ ਕੀ ਕਿਹਾ ਸੀ ਕਿ ਕੋਈ ਨਹੀਂ, ਵਰਾ ਲਈ ਉਹਨਾਂ ਨੂੰ, ਉਹ ਆਪੇ ਵਿਰ ਜਾਣਗੇ। ਕੋਈ ਨਹੀਂ ਭਾਬੀ, ਜੇ ਮੇਰਾ ਵੀਰਾ ਵਿਰਦਾ ਹੋਇਆ ਨਾ ਤਾਂ ਉਹਨੂੰ ਵਰਾ ਲਈ ਤੂੰ ਵੀ।
ਤੈਨੂੰ ਐ ਪਤਾ ਜਦੋਂ ਤੂੰ ਇਹਨੂੰ ਘਰੋਂ ਕੱਢੇ ਸੀ ਇਹਦੇ ਕੀ ਹਾਲਾਤ ਸੀ? ਯਾਰ ਤੂੰ ਵੀ ਔਰਤ ਐ, ਇੱਕ ਔਰਤ ਦਾ ਦੁੱਖ ਤੂੰ ਹੀ ਸਮਝ ਸਕਦੀ ਆ। ਚੱਲ ਭੈਣੇ, ਹੁਣ ਮੰਗਾ ਵੀਰ ਤੈਨੂੰ ਲੈਣ ਆਇਆ, ਤੂੰ ਇਹਦੇ ਨਾਲ ਜਾ।
ਠੀਕ ਆ।
ਬਾਈ ਮੈਨੂੰ ਮਾਫ ਕਰ ਦੇ ਯਾਰ, ਤੇਰਾ ਘਰ ਪੱਟਣ 'ਚ ਮੈਂ ਵੀ ਬਰਾਬਰ ਦਾ ਹੱਕਦਾਰ।
ਆ ਚੱਲੀਏ ਭੈਣੇ।
ਭਾਬੀ, ਤੂੰ ਗਲਤੀ ਕੀਤੀ ਹੈ ਨਾ ਤਾਂ ਤੈਨੂੰ ਮੰਨਣੀ ਪੈਣੀ ਆ, ਇਹ ਗੱਲ ਮੇਰੀ ਯਾਦ ਰੱਖੀ। ਚੱਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਹੋਵੋਗੇ ਘੈਂਟ ਤੇ Peke hunde mava nal ਦਾ ਤੁਸੀਂ ਪਾਰਟ ਦੇਖ ਚੁੱਕੇ ਹੋ। ਪਹਿਲਾਂ ਵਾਲੇ ਪਾਰਟਾਂ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਉਮੀਦ ਤੋਂ ਵੀ ਜ਼ਿਆਦਾ, ਤੇ ਹੁਣ ਵੀ ਸਾਨੂੰ ਇਹੋ ਉਮੀਦ ਹੈ ਕਿ ਤੁਸੀਂ ਇਸ ਪਾਰਟ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇਵੋਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ, ਕਿਹਦੀ ਐਕਟਿੰਗ ਜ਼ਿਆਦਾ ਸੋਹਣੀ ਲੱਗਦੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਦਬਾਉਣੀ ਆ ਤਾਂ ਕਿ ਜੋ ਨਵੇਂ-ਨਵੇਂ ਪਾਰਟ ਅਸੀਂ ਤਿਆਰ ਕਰ ਰਹੇ ਹਾਂ ਉਹ ਤੁਸੀਂ ਪਹਿਲਾਂ ਹੀ ਦੇਖ ਸਕੋ। Thank you so much.
ਧੰਨਵਾਦ।